ਸ਼ਮਸ਼ੇਰ ਸਿੰਘ ਜੀ, ਇੱਕ ਕੱਲ ਬਹੁਤ ਜਿਹੜਾ ਤੁਹਾਡਾ ਮੰਡੀ ਬਰੀਵਾਲਾ ਦੇ ਵਿੱਚ ਚੇਅਰਮੈਨ ਬਣੇ, ਇਸ ਨੂੰ ਲੈ ਕੇ ਇੱਕ ਵੀਡੀਓ ਵਾਇਰਲ ਹੋਈ ਚੱਲ ਰਹੀ ਹੈ, ਉਹ ਕੀ ਮਾਮਲਾ ਕੀ ਹੈ ਦਰਅਸਲ?
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਵਾਇਰਲ ਹੋ ਰਹੀ ਹੈ ਸਾਡੇ ਬਰੀ ਵਾਲੇ ਦੇ ਵਿੱਚੋਂ ਅਠਾਈਆਂ ਪਿੰਡਾਂ ਚੋਂ ਐਮਐਲਏ ਸਾਹਿਬ ਨੇ ਬਾਹਰੋਂ ਲਿਆ ਕੇ ਇੱਕ ਚੇਅਰਮੈਨ ਲਾਇਆ। ਉਹਦਾ ਬਰੀ ਵਾਲੇ ਮੰਡੀ ਦੇ ਵਿੱਚ ਕੋਈ ਪਿੰਡ ਨਹੀਂ ਪੈਂਦਾਗਾ ਵੀ ਅਠਾਈ ਪਿੰਡਾਂ ਨੂੰ ਬੇਦਖਲ ਕੀਤਾ ਬੰਦੇ ਨੇ। ਪੈਂਹਠ ਪਿੰਡ ਹੈ ਸ਼ਹਿਰ ਮੁਕਤਸਰ ਸ਼ਹਿਰ ਦੇ, ਅੱਧਾ ਵਿਧਾਨ ਸਭਾ ਬਰੀ ਵਾਲੇ ਦਾ ਹਲਕਾ ਇਸ ਚੀਜ਼ ਨੂੰ ਤਰਾਸਦ ਹੈ। ਜਿਹੜੇ ਬੰਦੇ ਨੇ ਕੰਮ ਕੀਤਾ, ਉਹ ਬੰਦੇ ਦਾ ਨੰਬਰ ਨਹੀਂ ਲੱਗ ਰਿਹਾ ਕਿਸੇ ਦਾ ਵੀ। ਅਠਾਈ ਪਿੰਡਾਂ ਨੂੰ ਉਹ ਬੰਦੇ ਨੇ ਵੀ ਇੱਕ ਪਾਸੇ ਕਰਕੇ ਸਿੱਟਾ।
ਦੂਸਰੇ ਪਾਸੇ ਜਥੇਦਾਰ ਜੀ, ਇਹ ਵੀ ਗੱਲ ਸੁਣਨ ਨੂੰ ਤੇ ਵੇਖਣ ਨੂੰ ਮਿਲੀ, ਜਿਹੜੀ ਤੁਸੀਂ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਸਭ ਤੋਂ ਜਿਹੜੇ ਇੱਕ ਬਲਵਿੰਦਰ ਸਿੰਘ ਖਾਲਸਾ ਹੋ ਗਿਆ, ਇੱਕ ਤੁਸੀਂ ਹੋ ਗਏ, ਕੁਝ ਹੋਰ ਦੋ ਚਾਰ ਚਿਹਰੇ ਹੈਗੇ ਆ ਜਿਨ੍ਹਾਂ ਨੇ ਇਸ ਪਾਰਟੀ ਨੂੰ ਸ਼ੁਰੂ ਦੇ ਵਿੱਚ ਵੱਧ ਕੰਮ ਕੀਤਾ ਹੈ, ਤੇ ਫਿਰ ਜਿਹੜੇ ਸਾਰੇ ਬਾਕੀ ਵਰਕਰ ਆ, ਉਹਨਾਂ ਨੂੰ ਵੀ ਸ਼ਿਕਵਾ ਹੈ ਕੋਈ, ਤੁਹਾਨੂੰ ਪਤਾ ਹੋਵੇ ਇਸ ਗੱਲ ਦਾ?
ਸੰਦੀਪ ਸਿੰਘ ਹਾਂ। ਇਹਦੇ ਜੀ ਅਸੀਂ ਬਰੀ ਵਾਲਾ ਬਲਵਿੰਦਰ ਖਾਲਸਾ ਸੀ, ਸਾਡਾ ਬਹੁਤ ਪੁਰਾਣਾ, ਦੋ ਹਜ਼ਾਰ ਪੰਦਰਾਂ ਦੀ ਮਾਘੀ ਮੇਲੇ ਗੱਲ ਹੋਈ, ਉਦੋਂ ਕਾਕਾ ਬਰਾੜ ਵੀ ਸਾਡੀ ਪਾਰਟੀ 'ਚ ਨਹੀਂ ਆਇਆ ਸੀਗਾ
ਹੂੰ
ਵੀ ਉਹ ਤੋਂ ਬਾਅਦ ਆਏ ਆ ਪਾਰਟੀ 'ਚ। ਫਿਰ ਸਾਡੇ ਕੋਲੇ ਆਏ, ਸਾਨੂੰ ਕਹਿੰਦੇ ਵੀ ਆਹ ਚੀਜ਼ਾਂ ਤੁਸੀਂ ਕਰ ਲਓ, ਸਾਨੂੰ ਐਮਐਲਏ ਟਿਕਟ ਲੜੋ ਪਾਰਟੀ ਨੂੰ ਕਹੋ। ਅਸੀਂ ਕਹਿ ਕੇ ਇਹਨਾਂ ਨੂੰ ਟਿਕਟਾਂ, ਇਹ ਵੀ ਕਾਕੇ ਤੋਂ ਅੱਜ ਮੇਰੇ ਮੂੰਹ ਤੇ ਗੁਰਦੁਆਰਾ ਸਾਹਿਬ ਕਾਕੇ ਨੂੰ ਲੈ ਜਾਓ, ਮੇਰੇ ਘਰੇ ਨਹੀਂ ਮੇਰਾ ਸਮਝੌਤਾ ਕਰਕੇ ਗਿਆ ਤਾਂ ਵੀ ਬਰੀ ਵਾਲਾ ਮਾਰਕੀਟ ਕਮੇਟੀ, ਮਿਊਨਿਸਪਲ ਕਮੇਟੀਆਂ ਸਾਰੀਆਂ ਤੁਹਾਡੀਆਂ ਹੋਣਗੀਆਂ, ਮੈਨੂੰ ਚੇਅਰਮੈਨ ਬਣਾ ਦਿਓ। ਗੱਲਾਂ ਬਲਵਿੰਦਰ ਸਿੰਘ ਖਾਲਸੇ ਨੂੰ ਬਰੀ ਵਾਲੇ ਦਾ ਪ੍ਰਧਾਨ ਲਾਵਾਂਗੇ। ਮੇਰੇ ਮੂੰਹ ਤੇ ਮੇਰੇ ਬੈਠ ਸਵਾਦ 'ਚ ਬਹਿ ਕੇ ਕਹਿ ਕੇ ਗਏ ਕਹਿ ਕੇ ਗਏ ਆ ਨਗਰ ਕੌਂਸਲ ਦਾ ਪ੍ਰਧਾਨ ਲਾਵਾਂਗੇ ਤੇ ਚੱਕ ਕੇ ਤੁਹਾਨੂੰ ਪਤਾ ਹੀ ਵੀ ਕੀ ਹੋਇਆ ਮੰਡੀ 'ਚ।
ਨਗਰ ਕੌਂਸਲ ਦਾ।
ਫਿਰ ਲਖਵਿੰਦਰ ਸਿੰਘ ਸੀਰ ਵਾਲੇ, ਅਸੀਂ ਸਰ ਉਦੋਂ ਇਸ ਬਲਾਕ ਦੇ ਤਿੰਨ ਬੰਦੇ ਕੰਮ ਕਰਦੇ ਸੀ ਪਾਰਟੀ 'ਚ, ਸੰਦੀਪ ਸਿੰਘ ਸੱਕਾਂ ਵਾਲੀ, ਬਾਬਾ ਬਲਵਿੰਦਰ ਸਿੰਘ ਤੇ ਸ਼ਮਸ਼ੇਰ ਸਿੰਘ ਵੜਿੰਗ।
ਹਾਂ,
ਉਦੋਂ ਪਹਿਲਾਂ ਕੋਈ ਵੀ ਬੰਦਾ ਨਹੀਂ, ਜਿਹੜੇ ਇਹ ਬੰਦੇ ਸਭ ਮਗਰੋਂ ਆਏ ਹੋਏ ਆ। ਅਸੀਂ ਤਾਂ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਸਾਹਿਬ ਨੂੰ ਇਹ ਕਰਦੇ ਆ ਵੀ ਸਾਡੇ ਇੱਥੇ ਬੰਦਾ ਸਾਡੇ ਅਠਾਈਆਂ ਪਿੰਡਾਂ 'ਚ ਵੀ ਚੇਅਰਮੈਨ ਲਾਇਆ ਜਾਵੇ ਤਾਂ ਸਾਡਾ ਇਤਰਾਜ਼ ਹੈ, ਪਾਰਟੀ ਨਾਲ ਖੜੇ ਆ, ਪਰ ਐਮਐਲਏ ਦੇ ਗਲਤ ਕੰਮਾਂ ਨਾਲ ਨਹੀਂ ਖੜ ਸਕਦੇ। ਵੀ ਇਹ ਆਪਦੇ ਬਾਹਰੀ ਘਰੋਂ ਚੱਕ ਕੇ ਲਿਆ ਕੇ ਲਾ ਦੂਗਾ। ਪਹਿਲਾਂ ਸਾਨੂੰ ਪੁੱਛਿਆ ਜਾਵੇ ਵੀ ਸਾਨੂੰ ਪਹਿਲਾਂ ਤਾਂ ਕਹਿੰਦੇ ਤੈਨੂੰ ਚੇਅਰਮੈਨ ਲਾਵਾਂਗੇ, ਸਾਨੂੰ ਕਹੋ ਹੀ ਨਾ,
ਠੀਕ ਹੈ।
ਸਾਨੂੰ ਕਹੋ ਹੀ ਨਾ, ਸਾਨੂੰ ਕੋਈ ਚੱਕਰ ਨਹੀਂ ਨਾ ਕਿਹਾ ਹੁੰਦਾ ਸਾਨੂੰ ਕੋਈ। ਫਿਰ ਤਿੰਨ ਕੁ ਦੋ ਮੋਟਰਸਾਈਕਲ ਭੰਨੇ ਬੰਦੇ ਮਗਰ, ਮੈਂ ਦੋ ਗੱਡੀਆਂ ਭੰਨੀਆਂ, ਇੱਕ ਤੀਜੀ ਗੱਡੀ ਨਵੀਂ ਲਿਆ। ਇੱਕ ਕਾਕਾ ਬਰਾੜ ਪਿੰਡ ਜਾ ਕੇ ਕਹਿੰਦਾ ਸਾਥੇ ਜਾ ਕੇ ਇਹ ਕਾਕੇ ਤੋਂ ਤੇਲ ਵੀ ਆਵੇ ਤਾਂ ਲੀਟਰਾਂ ਦੀ ਕਾਰ 'ਚ ਕਿਤੇ।
ਇਹ ਸਾਫ਼ ਹੀ ਦਰਦ ਝਲਕਦਾ ਦੱਸ ਰਿਹਾ ਕਿ ਇੱਕ ਇਮਾਨਦਾਰ ਵਿਅਕਤੀ, ਜਿਹੜੇ ਕੰਮ ਕਰਨ ਵਾਲੇ ਅੱਜ ਲੋਕਾਂ ਦੇ ਵਿੱਚ ਉਹਨਾਂ ਦੀ ਜਿਹੜੀ ਛਵੀ ਬਣਨੀ ਚਾਹੀਦੀ ਸੀ, ਉਹਨੂੰ ਪਾਰਟੀ ਨੇ ਪੂਰੀ ਤਰ੍ਹਾਂ ਥੱਲੇ ਡੇਗਣ ਦੀ ਕੋਸ਼ਿਸ਼ ਕੀਤੀ। ਫਿਰ ਵੀ ਇਹ ਇਹਨਾਂ ਦੀ ਜਿਹੜੀ ਮੈਂ ਸ਼ਮਸ਼ੇਰ ਸਿੰਘ ਦੀ ਗੱਲ ਨਾਲ ਸਹਿਮਤ ਹਾਂ ਕਿ ਪਾਰਟੀ ਨੂੰ ਅੱਜ ਵੀ ਵਫਾਦਾਰੀ ਦੇ ਤੌਰ ਤੇ ਉੱਤੇ ਲੈ ਰਹੇ ਆ ਵੀ ਸਿਪਾਹੀ ਆ, ਪਰ ਜਿਹੜੀ ਇੱਥੇ ਜ਼ਿਲ੍ਹੇ ਦੇ ਵਿੱਚ ਘਟਨਾਕ੍ਰਮ ਵਰਤਿਆ ਉਹਦੇ ਸਬੰਧ 'ਚ ਜਿਹੜੀ ਤਰਾਸਦੀ ਇਹ ਹੈਗੀ ਆ ਜ਼ਰੂਰ ਵੀ ਜਿੰਨੇ ਵਰਕਰ ਜਿੰਨੇ ਦੇ ਨਾਂ ਲਏ ਆ, ਇਹਨਾਂ ਦੇ ਵਿੱਚੋਂ ਕੋਈ ਵੀ ਬਣ ਜਾਂਦਾ ਫਿਰ ਇਹ ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਸੀਗਾ। ਅੱਛਾ ਸ਼ਮਸ਼ੇਰ ਜੀ, ਦੂਸਰੇ ਪਾਸੇ ਇਹ ਵੀ ਦੇਖਣ ਨੂੰ ਮਿਲਿਆ ਕਿ ਇੱਕ ਜ਼ਿਲ੍ਹਾਸ੍ਰੀ ਮੁਕਤਸਰ ਸਾਹਿਬ ਆ, ਉਸੇ ਬੋਡੀ ਦੇ ਵਿੱਚੋਂ ਹੀ ਦੋਵੇਂ ਬੰਦੇ ਹੀ ਲੈ ਲਏ, ਇੱਕ ਮੁਕਤਸਰ ਦੇ ਚੇਅਰਮੈਨ ਹੈਗੇ ਆ ਤੇ ਦੂਜਾ ਇੱਧਰੋਂ ਲੈ ਲਿਆ।
ਹਾਂ,
ਤੇ ਫਿਰ ਇਹ ਵੀ ਗੱਲ ਆ ਵੀ ਸਬ ਤਹਿਸੀਲ ਜਿਹੜੀ ਹੈਗੀ ਬਰੀ ਵਾਲਾ, ਇਹਦੇ ਅਠਾਰਾਂ ਆਪਣਾ ਅਠਾਈ ਪਿੰਡ ਆ, ਅਠਾਈ ਪਿੰਡਾਂ ਦੇ ਵਿੱਚੋਂ ਕੋਈ ਪਾਰਟੀ ਵਰਕਰ ਹੀ ਜਿਹੜਾ ਮਤਲਬ ਨਹੀਂ ਦਿਸਿਆ, ਇਸ ਕਰਕੇ ਇਹ ਲਿਆ ਕੇ ਕਿ ਅਠਾਈ ਪਿੰਡਾਂ ਦੇ ਲੋਕਾਂ ਨਾਲ ਹੀ ਇਹ ਜਿਹੜੀ ਹੈਗੀ ਆ ਇਹ ਧੱਕਾ ਹੋਇਆ
ਬਰੀ ਵਾਲੋਂ ਖਾਲੀ ਕਰਤੇ ਨੇ, ਅਠਾਈ ਪਿੰਡ ਹੈ। ਹਾਂ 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 ਇਹ ਵੇਖੋ, ਪਹਿਲਾਂ ਤਾਂ ਇਹਨਾਂ ਨੇ ਸਰਜੀਤ ਸਿੰਘ ਲੁਬਾਣੇ ਵਾਲੇ ਨੂੰ ਲਾਇਆ ਚੇਅਰਮੈਨ ਮੁਕਤਸਰ ਸਾਹਿਬ ਦਾ।
ਜੀ।
ਉਸ ਤੋਂ ਬਾਅਦ ਜਿਹੜਾ ਮੁੰਡਾ ਇਹ ਹੁਣ ਲਾਇਆ ਚੇਅਰਮੈਨ, ਇਹਦਾ ਵੀ ਮੁਕਤਸਰ ਜੀ ਪੈਂਦਾ ਪੈਂਦਾ ਪਿੰਡ ਉਹਦੇ ਲੁਬਾਣੇ ਵਾਲੇ ਅਗਲਾ ਪਿੰਡ ਇਹਦਾ ਪੈਂਦਾ, ਇੱਕ ਪਿੰਡ ਸਾਨੂੰ ਛੱਡ ਕੇ।
ਠੀਕ ਹੈ।
ਇਹਦਾ ਪਿੰਡ ਹੈਗਾ ਮਾਨ ਸਿੰਘ ਵਾਲਾ, ਉਹ ਮੁਕਤਸਰ 'ਚ ਹੀ ਪੈਂਦਾ, ਐਮਐਲਏ ਹਲਕੇ ਤੋਂ ਵੀ ਮੁਕਤਸਰ 'ਚ ਹੈ, ਜਿਹਦੀ ਮੰਡੀ ਮਾਰਕੀਟ ਕਮੇਟੀ ਉਹ ਮੁਕਤਸਰ ਪੈਂਦੀ ਆ ਉਹਨੂੰ।
ਹੂੰ।
ਤੇ ਅਠਾਈ ਪਿੰਡ ਆ ਜਿਹੜੇ ਇੱਕ ਐਮਐਲਏ ਨੇ ਪਾਸੇ ਕਰਕੇ ਸਿੱਟ ਤੇ ਵੀ ਇਹਨਾਂ ਪਿੰਡਾਂ 'ਚ ਕੋਈ ਵਰਕਰ ਹੀ ਨਹੀਂ ਇਹਦਾ, ਵੀ ਇੱਕੋ ਪਿੰਡਾਂ 'ਚੋਂ ਦੋ ਬੰਦੇ ਵੀ ਚੇਅਰਮੈਨ ਲਾਏ, ਉਹਨੂੰ ਬਰੀ ਵਾਲਾ ਕਿਤੇ ਮੁਕਤਸਰ ਵਾਲਾ ਕਿਤੇ ਮਰਜ਼ੀ ਲਾ ਦਿੰਦਾ ਸੈੱਟ ਕਰਦਾ। ਸਾਡੀ ਪੂਰੀ ਇਤਰਾਜ਼ਗੀ ਹੈ ਜੀ ਤੇ ਵੀ ਸਾਡੇ ਬਰੀ ਵਾਲੇ ਥੋਪਿਆ ਗਿਆ ਉੱਪਰ ਲੈ ਕੇ ਸਾਡੇ ਤੇ
ਜੇਕਰ ਪਾਰਟੀ ਜਿਹੜੀ ਸ਼ਮਸ਼ੇਰ ਸਿੰਘ ਜੀ ਇਸ ਤੇ ਮੁੜ ਤੋਂ ਵਿਚਾਰ ਨਹੀਂ ਕਰਦੀ ਤਾਂ ਅਠਾਈ ਪਿੰਡਾਂ ਚੋਂ ਪੂਰੀ ਤਰ੍ਹਾਂ ਆਉਣ ਵਾਲੇ ਸਮੇਂ 'ਚ ਸਤਾਈ ਦੇ ਵਿੱਚ ਪਾਰਟੀ ਦਾ ਕਿੰਨਾ ਕੁ ਨੁਕਸਾਨ ਹੋ ਸਕਦਾ?
ਬਹੁਤ ਜ਼ਿਆਦਾ ਨੁਕਸਾਨ। ਸਾਡੇ ਅਠਾਈਆਂ ਪਿੰਡਾਂ 'ਚ ਉਹਨੂੰ ਸੌ ਸੌ ਵੋਟ ਮਿਲ ਗਈ ਦਵਾ ਤੇ ਜਿਨ੍ਹਾਂ ਨੇ ਨਾਮ ਫੈਸਲਾ ਕੀਤਾ ਤਾਂ ਹਰੇਕ ਬੰਦਾ ਕਹਿੰਦਾ ਅਸੀਂ ਪਿੰਡ ਪਿੰਡ ਜਾ ਕੇ, ਪਹਿਲੀ ਗੱਲ ਤਾਂ ਕਾਕੇ ਬਰਾੜ ਨੂੰ ਸਾਡੇ ਬਰੀ ਵਾਲੇ ਬਲਾਕ ਕੋਈ ਜਾਣਦਾ ਹੀ ਨਹੀਂ ਸੀਗਾ।
ਹੂੰ।
ਮੈਂ ਲੈ ਕੇ ਕਾਕੇ ਬਰਾੜ ਨੂੰ ਘਰੇ ਜਾਂਦਾ ਰਿਹਾ ਹਰੇਕ ਦੇ, ਉਹ ਉਹਨੂੰ ਪੁੱਛ ਲਿਓ ਜੀ ਮੇਰੇ ਬਾਰੇ ਵੀ ਮੈਂ ਨਹੀਂ ਲੈ ਕੇ ਗਿਆ ਤਾਂ ਉਹਦੇ ਕੋਲ ਦੱਸੇ ਬਰੀ ਵਾਲੇ ਦਾ ਪਿੰਡ ਦਾ ਜਾਂ ਪਿੰਡ ਬਰੀ ਵਾਲਾ ਵੱਟੂ ਬਾਜਾ ਇੱਕ ਵੀ ਬੰਦਾ ਉਹਨੂੰ ਜਾਣਦਾ ਹੋਵੇ ਤਾਂ ਕਹੇ ਮੈਨੂੰ।
ਓਕੇ। ਓਕੇ।
ਅਸੀਂ ਉਹ ਬੰਦੇ ਵੀ ਚੌਦਾਂ ਸਾਲ ਮਿਹਨਤ ਕਰੀ, ਚੌਦਾਂ ਸਾਲਾਂ ਦੇ ਜਵਾਕ ਪਿੱਛੇ ਲਾ ਲੈਂਦੇ, ਕਿੱਥੇ ਜਾਂਦਾ ਸਾਡਾ ਕੰਮ।
ਹੂੰ।
ਵੀ ਉਹ ਬੰਦੇ ਨਾਲ ਇੰਨਾ ਕੀਤਾ, ਉਹ ਬੰਦੇ ਨੂੰ ਸਾਡੇ ਬਰੀ ਵਾਲੇ ਬਲਾਕ ਕੋਈ ਨਹੀਂ ਜਾਣਦਾ ਸੀ ਬੰਦੇ ਨੂੰ।
ਇਹ ਵੀ ਦੇਖਣ ਨੂੰ ਮਿਲਿਆ ਵੀ ਜਦੋਂ ਤੋਂ ਲੈ ਕੇ ਪਾਰਟੀ ਜੁਆਇਨ ਕੀਤੀ ਤੇ ਇੱਥੇ ਜ਼ਿਆਦਾਤਰ ਜਿਹੜੇ ਇਲਾਕੇ ਦੇ ਵਿੱਚ ਧਨਾਢ ਲੋਕ ਸੀਗੇ, ਉਹਨਾਂ ਨਾਲ ਵੀ ਕਾਫੀ ਕਛਮਕਛ ਹੁੰਦੀ ਰਹੀ, ਜਿੱਥੇ ਆਰਥਿਕ, ਪਰਿਵਾਰਕ ਤੇ ਕਈ ਤਰ੍ਹਾਂ ਦੇ ਨੁਕਸਾਨ ਵੀ ਝੱਲਣੇ ਪਏ ਤੁਹਾਨੂੰ।
ਸਾਡੇ ਦੇ ਸਾਡੇ ਦੇ ਉਦੋਂ ਦੋ ਪਰਚੇ ਹੋਏ ਹਾਈ ਕੋਰਟ ਚੋਂ ਜ਼ਮਾਨਤਾਂ ਕਰਾ ਕੇ, ਇਹਨਾਂ ਨੇ ਸਾਡੀ ਉਦੋਂ ਨਹੀਂ ਕੋਈ ਮਾਰੀ ਸੀ। ਅਸੀਂ ਇੱਕ ਇਨਕਲਾਬ ਦਾ ਕੋਈ ਫੜਿਆ ਸੀਗਾ ਵੀ ਇਨਕਲਾਬ ਲਿਆਵਾਂ, ਵੀ ਸਾਡੀ ਵਧੀਆ ਸਰਕਾਰ ਹੋਊਗੀ, ਵੀ ਅਸੀਂ ਉਸੇ ਕਰਕੇ ਲੱਗੇ।
ਹੂੰ
ਸਾਨੂੰ ਤਾਂ ਪਤਾ ਨਹੀਂ ਸੀ, ਸਾਡੇ ਉਦੋਂ ਕਾਂਗਰਸ ਅਕਾਲੀ ਦਲ ਦੀ ਸਰਕਾਰ ਸੀ। ਦੋ ਹਜ਼ਾਰ ਪੰਦਰਾਂ ਜਦੋਂ ਲੱਗੀਆਂ ਸੀ ਮਾਘੀ ਮੇਲੇ ਕਰ ਗਈ ਹੈ, ਸਾਡੇ ਤੇ ਕੋਈ ਵੀ ਰੋਜੀ ਨੂੰ ਪਰਚਾ ਕਟਾ ਸਕਦੇ। ਅਸੀਂ ਰਾਤ ਨੂੰ ਇੱਕ ਇੱਕ ਵਜੇ ਆਉਂਦੇ ਸੀਗੇ।
ਹੂੰ
ਇਹ ਰਾਤ ਦੇ ਮਗਰੋਂ ਪਾਰਟੀ ਜਾ ਕੇ ਹੁਣ ਕਹਿਣ ਲੱਗੇ ਅਸੀਂ ਵੀ ਕੀ ਕੀਤਾ ਹੈ। ਅਸੀਂ ਕੀਤਾ ਪਾਰਟੀ ਹੈ ਮਾਘੀ ਮੇਲੇ ਦੀ ਬਠਿੰਡਾ ਰੋਡ ਤੇ ਸਭ ਤੋਂ ਪਹਿਲਾਂ ਕਾਰਵਾਈ ਅਸੀਂ ਕਰਾਈ ਹੈ। ਵੀ ਸਭ ਤੋਂ ਪਹਿਲਾਂ ਕਾਰਵਾਈ ਕਰਾਉਣ ਚ ਮਸਲਾ ਇਹ, ਅਸੀਂ ਆਪਦੇ ਕੋਲੋਂ ਦਸ ਦਸ ਰੁਪਏ ਪਾ ਕੇ ਕਰਾਈ ਹੈ। ਕਿਸੇ ਨੇ ਸੌ ਪਾਇਆ, ਕਿਸੇ ਨੇ ਪੰਜ ਹਜ਼ਾਰ ਪਾਇਆ, ਜਿੰਨੇ ਲੋੜ ਸੀ ਇਹਨੇ ਪਾ ਕੇ ਕਰਾਈ ਹੈ। ਉਹ ਬੰਦਿਆਂ ਨੂੰ ਪਾਰਟੀ ਅੱਜ ਬੇਦਖਲ ਕਰ ਰਹੀ ਹੈ, ਵੀ ਉਹ ਬੰਦੇ ਦੇ ਲਾਂਭਾ ਕਹਿੰਦੇ ਬੰਦਿਆਂ ਦੇ, ਵੀ ਬੰਦਿਆਂ ਨੂੰ ਪੈਸਾ ਖਾਧਾ ਹੋਵੇ ਤੇ ਕੀਤਾ ਹੋਵੇ ਤਾਂ ਕਹਿੰਦੇ ਸਾਨੂੰ।
ਸ਼ਮਸ਼ੇਰ ਜੀ, ਹੁਣ ਪਾਰਟੀ ਦੇ ਜਿਹੜੇ ਮੁਖੀ ਮੇਨ ਮੋਢਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਇਹਨਾਂ ਨੂੰ ਫਿਰ ਕੀ ਮਤਲਬ ਮੈਸੇਜ ਕੀ ਆ ਤੁਹਾਡਾ ਜਿਹੜਾ ਅਸੀਂ ਆਪਣੇ ਜਰੀਏ ਰਾਹੀਂ ਪਹੁੰਚਾ ਸਕੀਏ?
ਭਗਵੰਤ ਮਾਨ ਸਾਡਾ ਮੈਸੇਜ ਇਹ ਵੀ ਸਾਡੇ ਇੱਥੇ ਚੇਅਰਮੈਨ ਸਹੀ ਲੱਗ ਜੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਆਪਦਾ ਮੌਕਾ ਵੇਖਾਂਗੇ ਬਸ।
ਇਸ ਫੈਸਲੇ ਤੇ ਮੁੜ ਤੋਂ ਵਿਚਾਰ ਕੀਤੀ ਜਾਵੇ।
ਬਸ ਮੁੜ ਤੋਂ ਵਿਚਾਰ ਕੀਤੀ ਜਾਵੇ ਫੈਸਲੇ ਤੇ। ਜੇ ਜੇ ਬਦਲ ਲੈਣਗੇ ਸਾਡੇ ਵੀ ਅਠਾਈ ਪਿੰਡਾਂ 'ਚ ਇਹਨਾਂ ਨੂੰ ਬੰਦਾ ਨਹੀਂ ਚੰਗਾ ਲੱਗਦਾ, ਫਿਰ ਅਠਾਈ ਪਿੰਡਾਂ 'ਚ ਵੋਟਾਂ ਕਰ ਲੈਣ ਨੂੰ ਆਉਣ, ਕਿਉਂ ਅਠਾਈ ਪਿੰਡਾਂ 'ਚ ਬੰਦਾ ਹੀ ਨਹੀਂ ਇਹਨਾਂ ਕੋਲ, ਬੰਦਾ ਹੀ ਇੱਕ ਬਾਹਰੋਂ ਲੈਂਦਾ ਇਹਨਾਂ ਨੇ। ਅਠਾਈ ਪਿੰਡਾਂ 'ਚ ਤਾਂ ਦੂਜੇ ਤਾਂ ਮੁਸਲੇ ਫਿਰਦੇ ਆ। ਅਠਾਈ ਪਿੰਡ ਬਹੁਤ ਵੱਡੀ ਗੱਲ ਹੁੰਦੀ ਹੈ, ਅੱਧਾ ਬਲਾਕ ਬਲਾਕ ਸਭ ਤੋਂ ਹਲਕਾ ਹੁੰਦਾ ਐਮਐਲਏ ਦਾ।
ਬਹੁਤ ਵਧੀਆ, ਬਹੁਤ ਬਹੁਤ ਵਧੀਆ।
ਤੇ ਇਹਨਾਂ ਅਠਾਈ ਪਿੰਡਾਂ 'ਚ ਤੁਹਾਨੂੰ ਬੰਦਾ ਨਹੀਂ ਸਮਝੇ, ਇਹਨੂੰ ਕੋਈ ਬੰਦਾ ਵੀ ਨਹੀਂ ਮਿਲਿਆ ਕੋਈ ਲਾਉਣ ਵਾਸਤੇ ਚੇਅਰਮੈਨ।
ਸੋ ਹਰਖ ਤਾਂ ਆਪਣਿਆਂ ਤੇ ਹੀ ਹੁੰਦਾ ਤੇ ਲੜਾਈ ਵੀ ਆਪਣਿਆਂ ਨਾਲ ਹੀ ਹੁੰਦੀ ਹੈ।
ਹੂੰ
ਦੁੱਖ ਇਸ ਚੀਜ਼ ਦਾ ਹੁੰਦਾ ਜੀ ਜਦੋਂ ਓਪਰੇ ਤਮਾਸ਼ਾ ਵੇਖਦੇ ਆ।
ਹੂੰ।
ਇਸ ਕਰਕੇ ਬਹੁਤ ਇੱਕ ਮੰਦਭਾਗੀ ਗੱਲ ਆ ਜਿਹੜੀ ਕਿ ਅਠਾਈ ਪਿੰਡਾਂ ਦੇ ਵਰਕਰਾਂ ਦੀਆਂ ਭਾਵਨਾਵਾਂ ਨੂੰ, ਵੋਟਰ ਸਪੋਰਟਰ ਆ ਜਿਹੜੇ, ਉਹਨਾਂ ਦੀਆਂ ਭਾਵਾਂ ਨੂੰ ਠੇਸ ਪਹੁੰਚਾਈ ਜਾ ਰਹੀ ਆ। ਜੇਕਰ ਇਹਨਾਂ ਦੇ ਇੱਕ ਜਿਹੜੇ ਜਜ਼ਬਾਤ ਆ ਉਹਨਾਂ ਤੋਂ ਵੀ ਇਹ ਗੱਲ ਝਲਕਦੀ ਆ ਵੀ ਜੇਕਰ ਪਾਰਟੀ ਮੁਖੀ ਜਾਂ ਸੂਝਵਾਨ ਲੀਡਰ ਸਾਹਿਬਾਨਾਂ ਦੀ ਸਭਾ ਨੇ ਨਹੀਂ ਇਸ ਚੀਜ਼ ਤੇ ਵਿਚਾਰ ਕੀਤੀ ਤਾਂ ਆਉਣ ਵਾਲੇ ਜਿਹੜੇ ਹੈਗੇ ਆ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ, ਉਹਦੇ ਵਿੱਚ ਇਹ ਇਕੱਲੀ ਜਿਹੜੀ ਚੇਅਰਮੈਨ ਮੰਡੀ ਬਰੀਵਾਲਾ ਦੀ ਪੋਸਟ ਹੈਗੀ ਆ, ਇਹ ਕੁਰਸੀ ਹੈਗੀ ਆ, ਇਸ ਕਾਰਨ ਮੁਕਤਸਰ ਦੀ ਕੁਰਸੀ ਆ ਜਿਹੜੀ ਉਹ ਵੀ ਪੂਰੀ ਤਰ੍ਹਾਂ ਤਹਿਸ ਨਹਿਸ ਹੋਣ ਦਾ ਚਾਂਸ ਬਣ ਸਕਦਾ ਹੈ। ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਮੈਂ ਪੱਤਰਕਾਰ SATNAM SINGH, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।